ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। Jaan Mahal ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜੇ ਨਹੀਂ ਜਾਣਦੇ ਤਾਂ ਤੁਹਾਨੂੰ ਦੱਸ ਦਈਏ, ਇਹ ਇੱਕ ਯੂਟਿਊਬਰ ਆ ਜੋ ਕਿ YouTube ਦੇ ਉੱਪਰ ਵੀਡੀਓਜ਼ ਪਾਉਂਦੇ ਨੇ। ਇਹਨਾਂ ਦੇ YouTube ਦੇ ਉੱਪਰ 1 ਮਿਲੀਅਨ ਤੋਂ ਵੱਧ ਸਬਸਕ੍ਰਾਈਬਰ ਨੇ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਇਹਨਾਂ ਦੇ ਉੱਪਰ ਆਰੋਪ ਲਗਾਏ ਗਏ ਆ ਕਿ ਇਹਨਾਂ ਦੇ ਵੱਲੋਂ ਪਾਕਿਸਤਾਨੀ ਏਜੰਸੀਆਂ ਦੇ ਨਾਲ ਇਹਨਾਂ ਦੇ ਲਿੰਕ ਸੀਗੇ, ਕਿਉਂਕਿ ਇਹ ਯੂਟਿਊਬਰ ਜਿਹੜੇ ਨੇ ਉਹ ਇਹਨਾਂ ਦੇ ਨਾਲ ਨਾਲ ਕੁਝ ਹੋਰ ਯੂਟਿਊਬਰ ਵੀ ਨੇ ਜੋ ਕਿ YouTube ਦੇ ਉੱਪਰ ਜਿਹੜੇ ਨੇ ਵੀਡੀਓ ਪਾਉਂਦੇ ਨੇ, ਟਰੈਵਲ ਦੀਆਂ ਵੀਡੀਓ ਪਾਉਂਦੇ ਨੇ। ਤੇ ਆਪਣੇ ਪੰਜਾਬੀ ਵੀਰ ਜ਼ਿਆਦਾਤਰ ਪਾਕਿਸਤਾਨ ਤਾਂ ਜਾਂਦੇ ਹੀ ਨੇ ਤੇ ਉੱਥੇ ਵੀ ਜਾ ਕੇ ਵੀਡੀਓ ਪਾਉਂਦੇ ਨੇ, ਨਨਕਾਣਾ ਸਾਹਿਬ ਗੁਰਦੁਆਰੇ ਜਾਂਦੇ ਹੀ ਨੇ। ਜਿਸ ਤੋਂ ਬਾਅਦ ਇਹਨਾਂ ਦੇ ਇਸੇ ਚੱਕਰ ਕਰਕੇ ਜਿਹੜਾ ਵਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ, ਇਹਨਾਂ ਨੂੰ ਰਿਮਾਂਡ 'ਤੇ ਲਿਆ ਗਿਆ ਵਾ ਤੇ ਇਹਨਾਂ ਦੇ ਉੱਪਰ ਇਹ ਆਰੋਪ ਲਗਾਇਆ ਗਿਆ ਵਾ ਕਿ ਇਹਨਾਂ ਦੇ ਪਾਕਿਸਤਾਨ ਦੇ ਜਿਹੜਾ ਵਾ ਨਾਲ ਲਿੰਕ ਨੇ ਤੇ ਉਹ ਜਾਸੂਸੀ ਕਰਦੇ ਨੇ। ਬਾਕੀ ਇਸ ਨੂੰ ਲੈ ਕੇ ਪੂਰੀ ਪੁਸ਼ਟੀ ਨਹੀਂ ਹੋਏਗੀ। ਬਾਕੀ ਤੁਹਾਡੇ ਸਭ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਸਹੀ ਕੀਤਾ ਜਾ ਰਿਹਾ ਜਾਂ ਫਿਰ ਨਹੀਂ। ਤੇ ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤੁਹਾਡੇ ਨਾਲ ਹੋਵਾਂਗੇ ਰੂਬਰੂ। ਤਦ ਤੱਕ ਦੇ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ।